ਗਰਗਾ ਸਿੰਘ ਬਣਿਆ ਨਾ ਨੂੰ ਖੁੱਲ ਕੇ ਬੋਲਣਾ ਦਿੱਤਾ ਜਾ ਮਗਨਤਾ ਜਾ ਇਹ ਇਹ ਬੰਦਾ ਕਿੱਥੋਂ ਵਾਲਾ ਲੱਗਦਾ ਕੁਛ ਖੁਸ਼ ਹੁਣ ਸਾਰ ਵੀ ਏ ਮੇਰੇ ਗਰੀਬ ਦੇ ਘਰ ਕੌਣ ਆਉਂਦਾ ਲੈ ਇੱਕੋ ਚੱਲ ਕੇ ਆਇਆ ਮੇਰੇ ਘਰ ਤੇ ਦੂਜੇ ਸੰਗਤਾਂ ਵੇਸ ਤਰੀ ਜੀ ਨਾ ਮੁੰਡੇ ਘਰ ਦੇ ਬਾਹਰ ਜੇ ਕਿ ਬਹਿਰੀ ਏ ਤੇ ਬਾਜੀ ਦਿੰਦੇ ਕਿਉਂ ਸਾਡੇ ਕੋਲ ਕੁਛ ਨਹੀਂ ਇਸੋ ਮੀਟਿੰਗ ਵੱਲੋਂ ਉੱਪਰ ਲੱਗਦਾ ਨਹੀਂ ਉਹਨਾਂ ਸ਼ੀਤਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ ਪਰ ਇੱਕ ਮੈਂ ਤੁਹਾਨੂੰ ਇੱਕ ਵੀ ਗੱਲ ਦੱਸ ਦਿਆਂ ਜਿਹੜਾ ਹੁਣ ਸਿੰਘ ਸਾਹਿਬ ਬਣਿਆ ਨਾ ਪਰ ਉਹ ਕੋਸ਼ਕਲ ਵਾਲਾ ਉਹ ਹਰੇ ਕਿਸੇ ਚੀਜ਼ ਦੇ ਘਰ ਆਇਆ ਅਰੇ ਚੀਜ਼ ਕਾ ਮੈਂ ਉਹ ਕੁਝ ਨਹੀਂ ਕਰਨ ਜੋਗਾ ਕਿਉਂਕਿ ਉਹਨਾਂ ਦੇ ਅੱਪਚ ਕੁਝ ਨਹੀਂ ਪਰ ਉਹਨੇ ਬੜੀ ਆਪਣੀ ਚਿੱਤ ਬਣਾਈ ਹੈ ਕਲਾਂ ਤੋਂ ਮਿਲ ਬੜੇ ਸਤਕਾਰ ਨਾਲ ਮਿਲ ਕਰਾਏ ਜਾਣਾ ਮੈਂ ਚੋਲੇ ਕਰੇ ਉਹ ਮੇਰੇ ਕਰੇਗਾ ਨਮਾਨੀ ਦੇ ਮੈਂ ਨਮਾਨੀ ਦੇ ਕਰੇ ਸਿੰਘ ਸਾਹਿਬ ਚਲ ਗਿਆ ਤੇ ਉਹਨਾਂ ਸਿੰਘ ਸਾਹਿਬ ਦੇ ਘਰ ਜੀਏ ਤੂੰ ਬੂਆ ਵੀ ਨਹੀਂ ਖੋਲਦੇ ਹੂੰ ਕੋਸਾਂ ਨਾਲ ਕਰੇ ਮੇਰੀ ਗੱਲ ਦਾ ਅੱਜ ਤੱਕ ਕੋਈ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਦੇ ਪਹਿਲਾਂ ਇਸ ਤੋਂ ਪਹਿਲਾਂ ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ ਆਪਣਾ ਗਿਆਨੀ ਗੁਰਦੇਵ ਸਿੰਘ ਆਇਆ ਬਦਾਨਤੀ ਆਇਆ ਹੁਣ ਆਪਣਾ ਸਿੰਘ ਸਾਹਿਬ ਆਇਆ ਇਹ ਜਨਾ ਹੈ ਰਗਵੀਰ ਸਿੰਘ ਰਗਵੀਰ ਕਿਸੇ ਦਾ ਪੁੱਛਿਆ ਨਹੀਂ ਕੋਈ ਮਰ ਗਏ ਆ ਇਹ ਸਿੰਘ ਸਾਹਿਬ ਜਿਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਦੇ ਕੁੱਲੀ ਦੇ ਵਿੱਚ ਆਣ ਕੇ ਕਰਨ ਪਾਏ ਮਤਲਬ ਜੇ ਘਰ 'ਚ ਪਹਿਲੇ ਸਿੰਘ ਸਾਹਿਬ ਆ ਤੁਹਾਡੇ ਪਹੁੰਚੇ ਹਜੇ ਬਾਕੀ ਕੋਈ ਸਿੰਘ ਸਾਹਿਬ ਪਹਿਲਾਂ ਨਹੀਂ ਕਦੀ ਨਾ ਕਦੇ ਵਾਸਤੇ ਨਹੀਂ ਗੜਕਾ ਸਿੰਘ ਬਣਿਆ ਨਾ ਨੂੰ ਖੁੱਲ ਕੇ ਬੋਲਣਾ ਦਿੱਤਾ ਜਾ ਲੋਕਾਂ ਦੇ ਨੂੰ ਮਗਦ ਤਾਂ ਜੇ ਇਹ ਇਹ ਬੰਦਾ ਇਤਵਾਲਾ ਲੱਗਦਾ ਕੁਝ ਕੁਛ ਅਨਸਾਰ ਵੀ ਏ ਮੇਰੇ ਗਰੀਬ ਦੇ ਘਰ ਕੌਣ ਆਉਂਦਾ ਲੈ ਇੱਕੋ ਚੱਲ ਕੇ ਆਇਆ ਮੇਰੇ ਘਰ ਤੇ ਦੂਜੇ ਸਿੰਘ ਸਾਹਿਬ ਜਿसरी ਜੀ ਨਾ ਮੁੰਡੇ ਘਰ ਦੇ ਬਾਹਰ ਜੇ ਕਿ ਬਹਿਰੀ ਹੈ ਤੇ ਬਾਜੀ ਦਿੰਦੇ ਕਿਉਂ ਸਾਡੇ ਕੋਲ ਕੁਛ ਨਹੀਂ ਸੋਮੀ ਕਮੇਟੀ ਵੱਲੋਂ ਉੱਪਰ ਲੱਗਦਾ ਨਹੀਂ ਉਹਨਾਂ ਸ਼ੀਤਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ ਪਰ ਇੱਕ ਮੈਂ ਤੁਹਾਨੂੰ ਇੱਕ ਵੀ ਗੱਲ ਦੱਸ ਦਿਆਂ ਕਿ ਜਿਹੜਾ ਹੁਣ ਸਿੰਘ ਸਾਹਿਬ ਬਣਿਆ ਨਾ

ਕੋਛਾਂ ਨੰਕਰ ਦੀ ਗੱਲ ਦਾ ਅੱਜ ਤੱਕ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋਂ ਦੇ ਪਹਿਲਾਂ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ ਆਪਣਾ ਯਾਨੀ ਕਰਵਜ ਸਿੰਘ ਆਇਆ ਬਦਾਂਤੀ ਆਇਆ ਹੁਣ ਆਪਣਾ ਸਿੰਘ ਸਾਹਿਬ ਆਇਆ ਇਹ ਜਨਾ ਹੈ ਰਗਵੀਰ ਸਿੰਘ ਰਗਵੀਰ ਕਿਸੇ ਗੱਲ ਪੁੱਛਿਆ ਨਹੀਂ ਭਾਈ ਕਿ ਮਰ ਗਏ ਆ ਇਹ ਸਿੰਘ ਸਾਹਿਬ ਜਿਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਜੇ ਕੁੱਲੀ ਦੇ ਵਿੱਚ ਆਣ ਕੇ ਕਰਨ ਪਾਏ ਮਤਲਬ ਜੀ ਘਰ ਚ ਪਹਿਲੇ ਸਿੰਘ ਸਾਹਿਬ ਆ ਤੁਹਾਡੇ ਪਹੁੰਚੇ ਜੀ ਬਾਕੀ ਕੋਈ ਸਿੰਘ ਸਾਹਿਬ ਨਾ ਕਦੀ ਨਾ ਕਦੇ ਵਾਸਤੇ ਨਹੀਂ